ਦੋਸਤੋ, ਦੱਸਿਆ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ, ਜੋ ਸਕੀਮ ਨੂੰ ਲੈ ਕੇ ਪੰਜਾਬ ਦੀਆਂ ਕਿਸਾਨਾਂ ਦੀਆਂ ਜੋ ਜ਼ਮੀਨਾਂ ਨੇ ਉਹ ਐਕਵਾਇਰ ਕੀਤੀਆਂ ਜਾ ਰਹੀਆਂ ਨੇ, ਖਰੀਦੀਆਂ ਜਾ ਰਹੀਆਂ ਨੇ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਕੱਲ੍ਹ ਨੂੰ 21 ਜੁਲਾਈ ਨੂੰ ਚੰਡੀਗੜ੍ਹ ਦੇ ਸੈਕਟਰ 35A ਦੇ ਵਿੱਚ ਜੋ ਕਿਸਾਨਾਂ ਨੂੰ ਸੱਦਿਆ ਗਿਆ, ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਸੱਦਿਆ ਗਿਆ, ਇਹ ਸਾਰੇ ਮੁੱਦੇ ਤੇ ਮੀਟਿੰਗ ਕਰਨੀ ਹੈ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ, ਕਿਸਾਨਾਂ ਦੇ ਨਾਲ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ। ਅਤੇ ਉੱਥੇ ਹੀ ਪੰਜਾਬ ਦੇ ਬਹੁਤ ਸਾਰੇ ਲੋਕਾਂ ਦੇ ਵੱਲੋਂ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਸ ਨੀਤੀ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਵੀ ਸੋਸ਼ਲ ਮੀਡੀਆ ਤੇ ਲਾਈਵ ਆ ਕੇ ਇਸ ਜੋ ਮੁੱਦੇ ਤੇ ਗੱਲਬਾਤ ਰੱਖੀ ਗਈ ਹੈ, ਆਪਣੇ ਵਿਚਾਰ ਸਾਂਝੇ ਕੀਤੇ ਗਏ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਲੱਖਾ ਸਿਧਾਣਾ ਦੀ ਉਸ ਵੀਡੀਓ ਦੇ ਵੱਲ, ਜਿਸ ਵਿੱਚ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਇੱਕ ਸੁਨੇਹਾ ਦਿੱਤਾ ਗਿਆ ਹੈ। ਇਸ ਵੀਡੀਓ ਨੂੰ ਸੁਣਨ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ, ਉਹ ਵੀ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਪੰਜਾਬ ਨੂੰ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਅੱਗੇ ਹੋਰਨਾਂ ਲੋਕਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ।
ਗੱਲ ਨੂੰ ਸਾਂਝੀ ਕਰ ਦਿਓ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਗੁੰਮਰਾਹ ਕਰਕੇ, ਭੁਲੇਖੇ 'ਚ ਲੈ ਕੇ ਬਹੁਤ ਵੱਡਾ ਨੁਕਸਾਨ ਕਰਨੇ ਜਾ ਰਹੇ ਆ, ਜਿਹੜੀ ਗੱਲਬਾਤ ਮੈਂ ਕਰਨ ਜਾ ਰਿਹਾ। ਸੋ ਮੇਰੀ ਬੇਨਤੀ ਹੈ ਤੁਹਾਨੂੰ ਕਿ ਇਹਨੂੰ ਗੱਲਬਾਤ ਨੂੰ ਸਾਂਝੀ ਕਰਕੇ ਹਰ ਬੰਦੇ ਤੱਕ ਪਹੁੰਚਦੀ ਕਰ ਦਿਓ। ਕੱਲ੍ਹ ਨੂੰ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਚੰਡੀਗੜ੍ਹ ਦੇ ਸੈਕਟਰ 35A ਦੇ ਵਿੱਚ, ਜਿੱਥੇ ਮਿਊਨਿਸਪਲ ਭਵਨ ਹੈ, ਸੈਕਟਰ 35A municipal ਭਵਨ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਕੱਲ੍ਹ ਨੂੰ ਸਰਕਾਰ ਨੇ ਸੁਨੇਹੇ ਲਾਏ ਆ ਪੰਜਾਬ ਦੇ ਲੋਕਾਂ ਨੂੰ ਕਿ ਤੁਸੀਂ ਉੱਥੇ ਆਓ। ਮੈਨੂੰ ਰਾਤ 7-8 ਪਿੰਡਾਂ ਦੇ ਵਿੱਚੋਂ ਫੋਨ ਆਏ, ਕਹਿੰਦੇ ਬਾਈ ਸਾਨੂੰ ਸਾਡੇ ਐਮਐਲਏ ਨੇ ਸੁਨੇਹਾ ਲਾਇਆ ਕਿ ਤੁਸੀਂ ਕੱਲ੍ਹ ਨੂੰ ਉੱਥੇ ਚੰਡੀਗੜ੍ਹ ਪਹੁੰਚਣਾ ਹੈ, ਸਰਕਾਰ ਨੇ ਤੁਹਾਡੇ ਨਾਲ ਮੀਟਿੰਗ ਕਰਨੀ ਹੈ। ਇਹ ਉਹਨਾਂ ਪਿੰਡਾਂ ਸੁਨੇਹੇ ਲੱਗੇ ਆ ਜਿਨ੍ਹਾਂ ਪਿੰਡਾਂ ਦੇ ਵਿੱਚ ਇਹ ਜ਼ਮੀਨਾਂ ਲੈਂਡ ਪੂਲਿੰਗ ਨੀਤੀ ਤਹਿਤ ਦੱਬ ਰਹੇ ਆ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਕਰਦਾ ਬਾਈ, ਦੇਖਿਓ ਕਿਤੇ ਫਸ ਜਾਓ, ਭੁੱਲ ਕੇ ਵੀ ਸੈਕਟਰ 35A ਦੀ ਜਿਹੜੀ ਸਰਕਾਰ ਨਾਲ ਮੀਟਿੰਗ ਹੈ, ਉਹ ਮੀਟਿੰਗ ਨਾ ਤੁਸੀਂ ਜਾਇਓ ਕਰਨ। ਬਹੁਤ ਤਕੜੀ ਇਹ ਤੁਹਾਡੇ ਸਕੀਮ ਲੱਗਣੀ ਹੈ, ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਕਿਉਂਕਿ ਸਕੀਮਾਂ ਵਾਲੇ ਬੰਦੇ ਤਾਂ ਹੈਗੇ ਆ ਇਹ। ਉੱਥੇ ਤੁਹਾਨੂੰ ਗੁੰਮਰਾਹ ਕੀਤਾ ਜਾਣਾ ਹੈ। ਉਹੀ ਪਿੰਡ ਬੁਲਾਏ ਜਾ ਰਹੇ ਆ ਕਿਉਂਕਿ ਪਿੰਡਾਂ ਦੇ ਲੋਕ ਅੜ ਗਏ, ਪੰਜਾਬ ਦੇ ਲੋਕ ਅੜ ਗਏ ਵੀ ਅਸੀਂ ਕਿਸੇ ਵੀ ਕੀਮਤ ਤੇ ਆਪਣੀਆਂ ਜ਼ਮੀਨਾਂ ਨਹੀਂ ਦੇਣੀਆਂ, ਜੋ ਮਰਜ਼ੀ ਹੋ ਜੇ। ਤੁਸੀਂ ਗੁੰਮਰਾਹ ਕਰ ਰਹੇ ਹੋ ਸਾਨੂੰ। ਆਹ ਦੇਖੋ, ਆਹ ਧਿਆਨ ਨਾਲ ਸੁਣ ਲਓ ਪਹਿਲਾਂ ਨੂੰ।
ਸਕੀਮ ਦੇ ਵਿੱਚ ਸਾਨੂੰ ਗਵਰਨਮੈਂਟ ਨੂੰ, ਸਰਕਾਰ ਨੂੰ, ਅਸੀਂ ਭਗਵੰਤ ਮਾਨ ਸਰਕਾਰ ਨੂੰ ਅਸੀਂ ਦੇ ਰਹੇ ਹਾਂ, ਆਪਣੀ ਮਰਜ਼ੀ ਨਾਲ ਦੇ ਰਹੇ ਹਾਂ, ਕਿਉਂਕਿ ਸਾਨੂੰ ਇਹਦੇ ਵਿੱਚ ਫਾਇਦਾ ਹੀ ਲੱਗਿਆ।
ਕਿੱਲੇ ਮਗਰ ਜੀ ਦੇਖੋ 1000 ਗਜ਼ ਤਾਂ ਰੈਜ਼ੀਡੈਂਸ਼ੀਅਲ ਮਿਲ ਰਿਹਾ ਤੇ 200 ਗਜ਼।
ਤੇ ਇਹ ਜਿਹੜੀ ਜ਼ਮੀਨ ਹੈ, ਲੈਂਡ ਪੂਲਿੰਗ ਸਕੀਮ ਦੇ ਵਿੱਚ ਸਾਨੂੰ ਗਵਰਨਮੈਂਟ ਨੂੰ, ਸਰਕਾਰ ਨੂੰ, ਅਸੀਂ ਭਗਵੰਤ ਮਾਨ ਸਰਕਾਰ ਨੂੰ ਅਸੀਂ ਦੇ ਰਹੇ ਹਾਂ, ਆਪਣੀ ਮਰਜ਼ੀ ਨਾਲ ਦੇ ਰਹੇ ਹਾਂ, ਕਿਉਂਕਿ ਸਾਨੂੰ ਇਹਦੇ ਵਿੱਚ ਫਾਇਦਾ ਹੀ ਲੱਗਿਆ।
ਆਵਾਜ਼ ਆਉਂਦੀ ਹੈ ਜੀ।
ਕਿੱਲੇ ਮਗਰ ਜੀ ਦੇਖੋ 1000 ਗਜ਼ ਤਾਂ ਰੈਜ਼ੀਡੈਂਸ਼ੀਅਲ ਮਿਲ ਰਿਹਾ ਤੇ 200 ਗਜ਼ ਕਮਰਸ਼ੀਅਲ ਮਿਲ ਰਿਹਾ। ਇਹਦੇ ਨਾਲ ਉਹਨਾਂ ਦਾ ਜੀ 4 ਕਰੋੜ ਰੁਪਏ ਦਾ ਕਿੱਲਾ ਜਾਊਗਾ ਜੀ।
ਸਾਰੀ ਜ਼ਿੰਦਗੀ ਦੀਆਂ ਇੱਕ ਰੋਟੀਆਂ ਬਣ ਜਾਣਗੀਆਂ, ਸਾਰੀ ਜ਼ਿੰਦਗੀ ਦਾ ਬੈਨੀਫਿਟ ਮਿਲੂਗਾ, ਕਿਰਾਏ ਵੀ ਕਰ ਸਕਦੇ ਹਾਂ ਆਪਾਂ, ਖੁਦ ਵੀ ਕੰਮ ਕਰ ਸਕਦੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਦੀ ਸੂਬੇ ਦੇ ਵਿੱਚ ਲੈਂਡ ਪੂਲਿੰਗ ਨੀਤੀ ਲਿਆਂਦੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਦੀ ਇਹ ਕਿਹਾ ਜਾ ਰਿਹਾ ਹੈ ਕਿ ਇਹ ਜ਼ਮੀਨਾਂ ਦੇ ਮਾਲਕਾਂ ਦੇ ਲਈ ਬਹੁਤ ਹੀ ਲਾਹੇਵੰਦ ਹੈ। ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਸੂਬੇ ਦੇ ਵਿੱਚ ਬੇਸ਼ੱਕ ਲੈਂਡ ਪੂਲਿੰਗ ਨੀਤੀ ਦਾ ਜਿਹੜੀਆਂ ਹੋਰ ਪਾਰਟੀਆਂ ਨੇ, ਜਿਹੜੇ ਹੋਰ ਸਿਆਸਤਦਾਨ ਨੇ, ਉਹਨਾਂ ਦੇ ਵੱਲੋਂ ਦੀ ਵਿਰੋਧ ਕੀਤਾ ਜਾ ਰਿਹਾ ਹੈ, ਪਰ ਬਹੁਤ ਸਾਰੇ ਅਜਿਹੇ ਜ਼ਮੀਨਾਂ ਦੇ ਮਾਲਕ ਨੇ, ਅਜਿਹੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਦੀ ਲੈਂਡ ਪੂਲਿੰਗ ਨੀਤੀ ਦੇ ਹੱਕ ਦੇ ਵਿੱਚ ਬੋਲਿਆ ਜਾ ਰਿਹਾ ਹੈ ਅਤੇ ਉਸ ਦੇ ਉੱਤੇ ਭਰੋਸਾ ਜਤਾਇਆ ਜਾ ਰਿਹਾ ਹੈ। ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ਿਲ੍ਹਾ ਪਟਿਆਲਾ
ਹੁਣ ਇਹ ਧਿਆਨ ਨਾਲ ਸੁਣ ਲਿਓ, ਇਹ ਤਿੰਨ ਬੰਦੇ ਬੋਲ ਰਹੇ ਆ ਵੀ ਅਸੀਂ ਆਪਣੀ ਮਰਜ਼ੀ ਨਾਲ ਜ਼ਮੀਨ ਸਰਕਾਰਾਂ ਨੂੰ ਲੈਂਡ ਪੂਲਿੰਗ ਨੀਤੀ ਦੇ ਤਹਿਤ ਦੇਤੀ ਜ਼ਮੀਨ। ਇਹ ਕੌਣ ਲੋਕ ਨੇ? ਇਹ ਇਹਨਾਂ ਦੇ ਜਿਹੜੇ ਚੇਲੇ ਚਪਾਟੇ ਲੋਕ ਨੇ, ਜਿਨ੍ਹਾਂ ਨੂੰ ਇਹ ਸਕ੍ਰਿਪਟ ਲਿਖ ਕੇ ਦੇ ਦਿੰਦੇ ਆ, ਇੱਕ ਕਹਾਣੀ ਲਿਖ ਕੇ ਦੇ ਦਿੰਦੇ ਆ। ਮੇਰਾ ਵੀਰ ਸਾਂਝੇ ਕਰਦੇ ਜਾਓ ਯਾਰ, ਗੱਲਾਂ ਬਹੁਤ ਕੀਮਤੀ ਆ, ਮੁੜ ਕੇ ਬਾਈ ਪਛਤਾਓਗੇ ਯਾਰ। ਸਾਡਾ ਸਾਰਾ ਕੁਝ ਇਹ ਜਿਹੜੇ ਲੁਟੇਰੇ ਆ ਦਿੱਲੀ ਵਾਲੇ ਖੋਹਣ ਨੂੰ ਆ ਪਏ ਯਾਰ। ਸੋ ਮੇਰਾ ਵੀਰ ਇਹਨੂੰ ਧਿਆਨ ਨਾਲ ਸੁਣ ਕੇ ਅੱਗੇ ਛੱਡ ਕੇ ਨਾ ਜਾਇਓ, ਸਾਰੀ ਸੁਣ ਕੇ ਜਾਇਓ ਤੇ ਸਾਂਝਾ ਕਰਦੇ ਤੁਰੇ ਜਾਇਓ। ਇਹ ਉਹਨਾਂ ਦੇ ਚੇਲੇ ਚਪਾਟੇ ਆ ਜਿਹਨੂੰ ਇੱਕ ਕਹਾਣੀ, ਇੱਕ ਸਕ੍ਰਿਪਟ ਲਿਖ ਕੇ ਦਿੰਦੇ ਵੀ ਤੂੰ ਆਹ ਚੈਨਲਾਂ ਦੇ ਉੱਤੇ ਜਾ ਕੇ ਆਹ ਗੱਲ ਬੋਲਣੀ ਆ ਵੀ ਅਸੀਂ ਆਪਣੀ ਜ਼ਮੀਨ ਦੇਤੀ ਜੀ, ਇਹ ਲੈਂਡ ਪੂਲਿੰਗ ਨੀਤੀ ਬਹੁਤ ਵਧੀਆ ਜੀ, ਇਹ ਲੋਕਾਂ ਨੂੰ ਬੜੇ ਫਾਇਦੇ ਹੋਣੇ ਆ ਜੀ, 4 ਕਰੋੜ ਦਾ ਕਿੱਲਾ ਹੋ ਜੂ, 10 ਕਰੋੜ ਦਾ ਕਿੱਲਾ ਹੋ ਜੂਗਾ। ਤੇ ਆਹ ਜਿਹੜੇ ਜੁੱਤੀ ਚੱਟ, ਆਹ ਜੁੱਤੀ ਚੱਟ ਮੀਡੀਆ, ਜਿਹੜਾ ਦਲਾਲ ਮੀਡੀਆ, ਜਿਹੜੇ ਇਹਨਾਂ ਦੇ ਦੱਲੇ ਬਣੇ ਹੋਏ ਮੀਡੀਆ ਵਾਲੇ ਨੇ, ਉਹ ਚਲਾ ਰਹੇ ਨੇ। ਓਏ ਰੱਬ ਦਾ ਵਾਸਤਾ, ਉਹ ਮੀਡੀਆ ਵਾਲੋ, ਤੁਸੀਂ ਵੀ ਪੰਜਾਬੀ ਹੋ, ਪੰਜਾਬ ਦਾ ਖਾਂਦੇ ਹੋ, ਕਹੀਦਾ ਪੰਜਾਬ ਨਾਲ ਖੜ ਜਾਓ ਯਾਰ। ਸੋ ਇਹ ਬਹੁਤ ਮਾਹਰ ਨੇ ਪੰਜਾਬ ਦੇ ਲੋਕੋ, ਇਹਨਾਂ ਗੱਲਾਂ ਦੇ ਵਿੱਚ ਬਹੁਤ ਮਾਹਰ ਨੇ, ਧਿਆਨ ਦਿਓ। ਜੇ ਕੱਲ ਨੂੰ ਤੁਸੀਂ ਸੈਕਟਰ 35 ਏ ਦੇ ਚੰਡੀਗੜ੍ਹ ਮਿਊਨਿਸਪਲ ਭਵਨ ਦੇ ਵਿੱਚ ਚਲੇ ਜਾਂਦੇ ਹੋ ਸਰਕਾਰ ਨਾਲ ਮੀਟਿੰਗ ਕਰਨ, ਬਹੁਤਿਆਂ ਨੂੰ ਤਾਂ ਗੁੰਮਰਾਹ ਕਰ ਲੈਣਗੇ। ਕਿਉਂ ਐਡੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਇੰਨੇ ਕਰੋੜ ਦੇ ਕਿੱਲਾ ਹੋ ਜੂ, ਇੰਨੇ ਕਰੋੜ ਦਾ ਪਲਾਟ ਵਿਕ ਜੂ, ਇੰਨੇ ਕਰੋੜ ਦਾ ਹੋ ਜੂ, ਇੰਨਾ ਫਾਇਦਾ ਹੋ ਜੂਗਾ। ਉੱਥੇ ਤੁਹਾਨੂੰ ਇਹ ਬਹੁਤਾਂ ਨੂੰ ਗੁੰਮਰਾਹ ਕਰਨਗੇ। ਦੂਜੀ ਗੱਲ, ਤੁਹਾਨੂੰ ਕਰਕੇ ਇਕੱਠੇ ਆਪਦੇ ਦਲਾਲ ਮੀਡੀਆ ਰਾਹੀਂ, ਆਪਦੇ ਜੁੱਤੀ ਚੱਟ ਮੀਡੀਆ ਰਾਹੀਂ ਇਹ ਉੱਥੇ ਖਬਰ ਫੈਲਾਉਣਗੇ ਵੀ ਦੇਖੋ ਜੀ ਕਿੰਨੇ ਪੰਜਾਬ ਦੇ ਲੋਕ ਕਿਸਾਨ, ਕਿੰਨੇ ਪਿੰਡਾਂ ਦੇ ਲੋਕ ਪਿੰਡਾਂ ਚੋਂ ਉੱਠ ਕੇ ਆਏ ਤੇ ਉਹਨਾਂ ਨੇ ਸਹਿਮਤੀ ਪ੍ਰਗਟਾਤੀ, ਸਾਡੇ ਨਾਲ ਸਹਿਮਤ ਹੋ ਗਏ ਸਰਕਾਰ ਨਾਲ ਵੀ ਅਸੀਂ ਲੈਂਡ ਪੂਲਿੰਗ ਨੀਤੀ ਦੇ ਤਹਿਤ ਆਪਣੀ ਜ਼ਮੀਨ ਦੇਣ ਨੂੰ ਤਿਆਰ ਹਾਂ। ਇਹ ਮਾਹਰ ਨੇ ਇਹਨਾਂ ਗੱਲਾਂ 'ਚ, ਧਿਆਨ ਦਿਓ। ਹੜ੍ਹ ਆਇਆ ਸੀਗਾ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਬੰਦਾ ਆਪਣਾ ਪਹਿਲਾਂ ਹੀ ਹੜ੍ਹਾਂ ਵਾਲੇ ਕੋਠੇ ਤੇ ਖੜਾਤਾ ਤੇ ਕਿਸ਼ਤੀ ਲੈ ਕੇ ਉਹਦੇ ਕੋਲ ਵਗ ਗਿਆ ਸੀਗਾ ਤੇ ਉਹਨੂੰ ਤਾਰ ਲਿਆ ਸੀ ਥੱਲੇ। ਉਹ ਵੀ ਸਕ੍ਰਿਪਟ ਲਿਖੀ ਸੀ ਪਹਿਲਾਂ ਵੀ ਤੂੰ ਫਲਾਨੇ ਕੋਠੇ ਤੇ ਜਾ ਕੇ ਖੜਨਾ ਤੇ ਮੈਂ ਕਿਸ਼ਤੀ ਲੈ ਕੇ ਆਉਂਗਾ, ਨਾਲ ਨਾਲ ਕੈਮਰੇ ਚੱਲਣਗੇ ਤੇ ਆਪਾਂ ਸਾਰੀ ਕਹਾਣੀ ਬਣਾ ਲਾਂਗੇ, ਕੈਦ ਕਰ ਲਾਂਗੇ, ਲੋਕਾਂ ਨੂੰ ਦਿਖਾਵਾਂਗੇ ਵੀ ਦੇਖੋ ਪੰਜਾਬ ਦਾ ਮੁੱਖ ਮੰਤਰੀ ਕਿੰਨਾ ਦਰਦ ਰੱਖਦਾ, ਲੋਕਾਂ ਨੂੰ ਹੜ੍ਹ 'ਚ ਬਚਾਉਂਦਾ ਫਿਰਦਾ। ਆਪ ਹੀ ਜਦੋਂ ਨੌਕਰੀਆਂ ਵੰਡਦਾ ਹੁੰਦਾ ਨਾ, ਆਪ ਹੀ ਕਿਸੇ ਨੌਜਵਾਨ ਮੁੰਡੇ ਜਾਂ ਕੁੜੀ ਤੋਂ ਇੱਕ ਕਹਾਣੀ ਲਿਖ ਕੇ ਦਿੰਦੇ ਆ, ਉਹਨੂੰ ਹੱਥ ਮਾਈਕ ਫੜਾ ਦਿੰਦੇ ਆ ਵੀ ਲਓ ਜੀ, ਉਹ ਕੁੜੀਆਂ ਬੋਲਦੀਆਂ ਜਿਹੜੀਆਂ ਨੂੰ ਨੌਕਰੀ ਮਿਲੀ ਹੁੰਦੀ, ਮੁੰਡੇ ਬੋਲਦੇ ਆ, ਸਾਨੂੰ 5 ਨੌਕਰੀਆਂ ਮਿਲ ਗਈਆਂ, ਸਾਨੂੰ 6 ਨੌਕਰੀਆਂ ਮਿਲ ਗਈਆਂ, ਸਾਨੂੰ ਤੀਜੀ ਨੌਕਰੀ ਮਿਲ ਗਈ, ਅਸੀਂ ਕੈਨੇਡਾ ਛੱਡ ਕੇ ਆ ਗਏ, ਅਸੀਂ ਅਮਰੀਕਾ ਛੱਡ ਕੇ ਆ ਗਏ, ਸਾਨੂੰ ਮਾਨ ਸਾਹਿਬ ਨੇ ਨੌਕਰੀਆਂ ਦਿੱਤੀਆਂ। ਇਹ ਸਕ੍ਰਿਪਟਾਂ ਲਿਖ ਕੇ ਦਿੰਦੇ ਆ, ਇਹ ਪਹਿਲਾਂ ਤਿਆਰੀ ਹੁੰਦੀ ਹੈ।
ਦੂਜੀ ਗੱਲ ਸੁਣ ਲਓ, ਆਪ ਹੀ ਗੱਡੀ ਤੇ ਤੁਰਿਆ ਜਾਂਦਾ, ਆਪ ਹੀ ਆਪਣੇ ਨਾਲ ਦੇ ਮੁੰਡੇ ਤੋਂ ਕਿਸੇ ਤੋਂ ਹਾਕ ਮਰਵਾ ਦੇਣੀ ਕਿ ਮਾਨ ਸਾਹਿਬ ਰੁਕਿਓ, ਤੇ ਆਪ ਹੀ ਗੱਡੀਆਂ ਰੋਕ ਲੈਂਦੇ ਆ, ਕਿਉਂ ਕੈਮਰੇ ਪਹਿਲਾਂ ਹੀ ਤਿਆਰ ਹੁੰਦੇ ਆ, ਚੱਲਦੇ ਹੁੰਦੇ ਆ। ਜੇ ਨਾਲ ਦੀ ਨਾਲ ਫਿਰ ਲੋਕ ਕਹਿੰਦੇ ਅੱਛਾ ਐਡਾ ਕਮਾਲ ਦਾ ਮੁੱਖ ਮੰਤਰੀ, ਇੱਕ ਬੰਦੇ ਨੇ ਹਾਕ ਮਾਰੀ, ਮੁੱਖ ਮੰਤਰੀ ਰੁਕ ਗਿਆ। ਐਡੇ ਕਮਾਲ ਦੇ ਬੰਦੇ ਨੇ ਇਹ, ਕਹਾਣੀਆਂ ਲਿਖਣ ਦੇ ਵਿੱਚ ਬਹੁਤ ਮਾਹਰ ਨੇ। ਪਹਿਲੇ ਸੋਚ ਲੈਂਦੇ ਵੀ ਆਹ ਕਹਾਣੀ ਆਹ ਲੋਕਾਂ ਤੋਂ ਬੁਲਾਉਣੀ ਹੈ। ਕਿੰਨੀਆਂ ਕਹਾਣੀਆਂ ਮੈਂ ਤੁਹਾਨੂੰ ਇਹਨਾਂ ਦੀਆਂ ਸੁਣਾਵਾਂ ਜਿੱਥੇ ਇਹਨਾਂ ਨੇ ਸਕ੍ਰਿਪਟਾਂ ਲਿਖ ਕੇ ਤੇ ਆਪ ਮਗਰੋਂ ਗੁੰਮਰਾਹ ਕੀਤਾ ਲੋਕਾਂ ਨੂੰ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਆ ਬਾਈ, ਦੇਖਿਓ ਕਿਤੇ ਓਏ, ਮਰਲਾ ਵੀ ਨਾ ਦੇ ਦਿਓ, ਚਾਹੇ ਮਰਨਾ ਮਾਰਨਾ ਪੈ ਜਾਏ, ਜੋ ਮਰਜ਼ੀ ਸੰਘਰਸ਼ ਕਰਨਾ ਪੈ ਜਾਏ, ਮਰਲਾ ਜ਼ਮੀਨ ਨਾ ਉਹ ਦਿਓ, ਇੱਕ ਮਰਲਾ ਵੀ। ਉਹ ਨਹੀਂ ਮਿਲਣੀਆਂ, ਉਹ ਧਰਤੀ ਨਹੀਂ ਮਿਲਣੀ। ਉਹ ਦੁਨੀਆ ਦੇ ਉੱਤੇ ਆਬਾਦੀ ਵਧ ਰਹੀ ਹੈ, ਧਰਤੀ ਘਟ ਰਹੀ ਹੈ, ਕੰਕਰੀਟ ਦਾ ਜੰਗਲ ਬਣ ਰਿਹਾ ਹੈ। ਵੱਡੇ ਵੱਡੇ ਚਿੰਤਤ ਬੁੱਧੀਜੀਵੀ ਵਿਗਿਆਨੀ ਲੋਕ ਪਿੱਟ ਰਹੇ ਨੇ ਕਿ 2050 ਤੱਕ ਜਾਂਦਿਆਂ ਜਾਂਦਿਆਂ 70% ਦੀ ਧਰਤੀ ਜਿਹੜੀ ਉਹ ਕੰਕਰੀਟ ਦੇ ਜੰਗਲ ਨੇ ਦੱਬ ਲੈਣੀ ਹੈ। ਦੁਨੀਆ ਡਿਮਾਂਡ ਹੋ ਰਹੀ ਹੈ। ਤੁਹਾਡੇ ਕੋਲੇ ਦੁਨੀਆ ਦੀ ਉਹ ਲੈਂਡ, ਉਹ ਧਰਤੀ ਆ ਉਹ ਜਿਹੜੀ ਸਭ ਤੋਂ ਜ਼ਿਆਦਾ ਉਪਜਾਊ ਹੈ। ਜੋ ਮਰਜ਼ੀ ਪੈਦਾ ਕਰ ਲਓ, ਜੜੀ ਬੂਟੀ ਤੋਂ ਲੈ ਕੇ ਅਨਾਜ, ਫਲ, ਫਰੂਟ, ਕੁੱਲ ਚੀਜ਼ ਬਨਸਪਤੀ ਕਿੱਥੇ ਹੁੰਦੀ ਹੈ? ਧਰਤੀ ਤੇ ਹੁੰਦੀ ਹੈ ਯਾਰ। ਉਹ ਧਰਤੀ ਦੇ ਇਹਨਾਂ ਦੀ ਅੱਖ ਹੈ ਬਾਈ। ਆਹ ਤੁਹਾਨੂੰ ਵੀਡੀਓ ਸੁਣਾਉਣਾ ਮੈਂ ਇੱਕ, ਸੁਣੀ ਹੋਣੀ ਸ਼ਾਇਦ ਤੁਸੀਂ ਉਹ, ਜਿੱਥੇ ਉਹ ਇੱਕ ਬੰਦਾ ਰੋਈ ਜਾਂਦਾ, ਮੋਹਾਲੀ ਦਾ ਬੰਦਾ ਰੋਈ ਜਾਂਦਾ, ਇੱਕ
ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ਿਲ੍ਹਾ ਪਟਿਆਲਾ।
ਮੋਹਾਲੀ ਦਾ ਬੰਦਾ ਇੱਕ ਰੋ ਰਿਹਾ, ਕਹਿੰਦਾ ਮੈਂ 1.5 ਕਰੋੜ ਨੂੰ ਕਿੱਲਾ ਵੇਚਿਆ ਸੀਗਾ ਤੇ ਅੱਜ ਮੈਂ ਸੜਕ ਤੇ ਖੜ ਗਿਆ, ਆ ਕੇ ਰੇਹੜੀ ਲਾਈ ਖੜਾ। ਆ ਪੁੱਛ ਲਓ ਜਿਨ੍ਹਾਂ ਨੇ 2-2 ਕਰੋੜ ਦੇ, 4-4 ਕਰੋੜ ਦੇ, 10-10 ਕਰੋੜ ਦੇ ਕਿੱਲੇ ਵੇਚੇ ਆ ਬਾਈ ਮੋਹਾਲੀ ਜੀਰਕਪੁਰ ਦੇ ਵਿੱਚ, ਅੱਜ ਸੜਕਾਂ ਤੇ ਆ ਗਏ, ਅੱਜ ਆਪਣੀਆਂ ਦੁਕਾਨਾਂ ਦੇ ਉੱਤੇ ਚੌਂਕੀਦਾਰ ਲੱਗੇ ਖੜੇ ਆ, ਰੋਂਦੇ ਆ, ਪਿੱਟਦੇ ਆ। ਪੈਸਾ ਨਹੀਂ ਬਾਈ ਖੜਨਾ, ਪੈਸਾ ਨਹੀਂ ਖੜਨਾ, ਯਾਦ ਰੱਖਿਓ ਮੇਰੀ ਗੱਲ, ਪੈਸਾ ਨਹੀਂ ਖੜਨਾ। ਇੱਕ ਮੈਂ ਹੋਰ ਪੁੱਛਣਾ ਚਾਹੁੰਦਾ ਆਹ ਕੌਲੀ ਚੱਟਾਂ ਨੂੰ ਜਿਹੜੇ ਕਹਿੰਦੇ ਸਰਕਾਰ ਬਹੁਤ ਵਧੀਆ ਸਕੀਮ ਲੈ ਕੇ ਆਈ ਆ, ਮੈਨੂੰ ਇਹ ਗੱਲ ਦਾ ਜਵਾਬ ਦਿਓ, ਜਿੰਨੀਆਂ ਕਲੋਨੀਆਂ ਇਕੱਠੀਆਂ ਗਈਆਂ ਜੀਰਕਪੁਰ, ਖਰੜ, ਮੋਹਾਲੀ, ਲੁਧਿਆਣੇ ਦੇ ਵਿੱਚ ਜਿੰਨੀਆਂ ਕਲੋਨੀਆਂ ਇਕੱਠੀਆਂ ਗਈਆਂ, ਮੈਨੂੰ ਇਹ ਦੱਸੋ ਬਾਈ ਕਿ ਕੋਈ ਕਲੋਨੀ ਡਿਵੈਲਪ ਹੋਈ ਯਾਰ? ਕੋਈ ਕਲੋਨੀ ਡਿਵੈਲਪ ਹੋਈ ਆ? 20% ਕੋਈ 30% ਇਦੋਂ ਵੱਧ ਕਲੋਨੀਆਂ ਡਿਵੈਲਪ ਨਹੀਂ ਹੋਈਆਂ ਬਾਈ, ਸਾਰੀਆਂ ਕਲੋਨੀਆਂ ਖਾਲੀ ਪਈਆਂ ਨੇ। ਤੇ ਸੋਨੂੰ ਇਹਨਾਂ ਨੇ ਆਹ ਹੈਰਾਨੀਜਨਕ ਗੱਲ ਦੇਖੋ, ਕਹਿੰਦੇ ਕਿੱਲਾ ਜ਼ਮੀਨ ਤੁਹਾਡੀ ਅਸੀਂ ਲਵਾਂਗੇ, ਉਹ ਚੋਂ ਮੋੜ ਕੇ ਤੁਹਾਨੂੰ 2 ਕਨਾਲਾਂ ਦੇ ਦਿਆਂਗੇ। 1200 ਗਜ 2 ਕਨਾਲਾਂ ਹੋ ਗਈਆਂ, 6 ਕਨਾਲਾਂ ਰੱਖ ਲਾਂਗੇ, ਤੁਸੀਂ ਉਹ 2 ਕਨਾਲਾਂ ਦੇ ਵਿੱਚ ਘਰ ਪਾ ਲਓ, ਕੋਈ ਦੁਕਾਨ ਪਾ ਲਓ, ਜੋ ਮਰਜ਼ੀ ਕਰ ਲਓ।
ਬਾਈ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ। ਜੋ ਵੀ ਪੰਜਾਬੀਅਤ ਨਾਲ, ਪੰਜਾਬ ਨਾਲ ਜੋ ਪਿਆਰ ਕਰਦਾ ਵਾ, ਜੋ ਚਾਹਣ ਵਾਲਾ ਵਾ ਪੰਜਾਬ ਨੂੰ, ਉਹ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਕਿ ਕੀ ਕਰੋਗੇ ਦੱਸੋ ਮੈਨੂੰ, ਕਿੱਧਰ ਨੂੰ ਜਾਓਗੇ? ਇਹਨਾਂ ਕੋਲ ਪੈਸੇ ਪੂਸੇ ਹੈ ਨਹੀਂ, ਡਰਾਮੇ ਕਰੀ ਜਾਂਦੇ ਆ। 2500 ਕਰੋੜ ਦੇ, 2500 ਕਰੋੜ ਦੇ ਰਿਣ ਪੱਤਰ ਹੁੰਦੇ ਆ, ਜਿਹੜੇ ਰਿਣ ਪੱਤਰ ਜਿਹੜੇ ਬੌਂਡ ਹੁੰਦੇ ਆ, ਉਹਨਾਂ ਨੂੰ ਸਰਕਾਰ ਨਿਲਾਮ ਕਰ ਚੁੱਕੀ ਹੈ, ਵੇਚ ਚੁੱਕੀ ਹੈ। ਪਿਛਲੇ 3 ਦਿਨਾਂ ਦੀ ਖਬਰ ਆ। ਪੰਜਾਬ ਦੇ ਅੰਦਰ ਪੰਜਾਬ ਦੇ ਤਹਿਸੀਲਦਾਰਾਂ ਨੂੰ, ਪੰਜਾਬ ਦੇ ਪਟਵਾਰੀਆਂ ਨੂੰ ਹਦਾਇਤਾਂ ਹੋਈਆਂ ਨੇ ਕਿ ਜਿੰਨੀ ਪੰਜਾਬ ਦੇ ਵਿੱਚ ਪਹੀਆਂ ਪਈਆਂ ਨੇ, ਖਾਲ ਪਏ ਆ, ਜਿਹੜੇ ਖਾਲ ਤੇ ਪਹੀਆਂ ਨੇ, ਇਹ ਪੰਚਾਇਤੀ ਮਾਲਕੀ ਹੁੰਦੀ ਹੈ, ਉਹਦਾ ਰਿਕਾਰਡ ਇਕੱਠਾ ਕਰਕੇ ਦਿਓ। ਕਿਉਂ ਮੰਗ ਰਹੇ ਪਤਾ? ਤਾਂ ਕਿ ਉਹਦੇ ਸਾਰੇ ਤੇ ਪੰਚਾਇਤੀ ਮਾਲਕੀ ਬਣਾ, ਮਾਲਕੀ ਤੋਂ ਸਰਕਾਰ ਦੇ ਕਿਸੇ ਹਵਾਲੇ ਕਰਕੇ ਤੇ ਉਹਦੇ ਤੇ ਵੀ ਮੋਟਾ ਲੋਨ ਕਰਜ਼ਾ ਚੱਕਿਆ ਜਾ ਸਕੇ। ਇਹਨਾਂ ਕੋਲ ਤਨਖਾਹ ਦੇਣ ਨੂੰ ਪੈਸੇ ਨਹੀਂ ਹੈਗੇ। ਜਿਹੜਾ ਝੂਠ ਮਾਰੀ ਜਾਂਦਾ ਭਗਵੰਤ ਸਿੰਘ ਕਿ ਅਸੀਂ ਤਾਂ ਬਹੁਤ ਵਧੀਆ, ਸਾਡੇ ਕੋਲ ਖਜ਼ਾਨੇ ਭਰੇ ਪਏ ਆ, ਕੱਖ ਨਹੀਂ ਬਾਈ ਇਹਨਾਂ ਕੋਲੇ। ਹੁਣ ਆਹ ਜਿਹੜਾ ਡਰਾਮਾ, ਉਹ ਪੰਜਾਬ ਦੇ ਲੋਕੋ, ਉਹ ਸਾਨੂੰ ਧਾੜ ਵੀ ਲੁੱਟਣ ਆਉਂਦੇ ਰਹੇ।
ਕੋਈ ਮੁਗਲ ਆਏ, ਕਦੇ ਮੁਗਲ ਆਏ, ਕਦੇ ਕੋਈ ਸੱਕ, ਕਦੇ ਕਸੂਨ, ਕਦੇ ਹੂਣ, ਕਦੇ ਪਤਾ ਨਹੀਂ ਕਿਹੜੇ ਕਿਹੜੇ ਇੱਥੇ, ਕਦੇ ਅੰਗਰੇਜ਼ ਆਏ, ਅਸੀਂ ਹਮੇਸ਼ਾ ਡਟ ਕੇ ਮੁਕਾਬਲਾ ਕਰਦੇ ਰਹੇ ਹਾਂ। ਆਹ ਦਿੱਲੀ ਵਾਲੇ ਲੁਟੇਰੇ ਆ ਗਏ, ਨਾਲ ਰਲ ਗਿਆ ਸਾਡਾ ਆ ਜਿਹੜਾ ਬੜਾ ਯਾਰ ਚਾਵਾਂ ਨਾਲ ਚੁਣਿਆ ਸੀ ਭਗਵੰਤ ਸਿੰਘ। ਕਿਉਂ ਗਦਾਰੀ ਕਰ ਰਿਹਾ? ਕਾਹਦੇ ਲਈ ਯਾਰ? ਤੇਰੇ ਕੋਲ ਸਾਲ ਡੂਢ ਰਹਿ ਗਿਆ, ਸਵਾ ਸਾਲ ਰਹਿ ਗਿਆ, ਕਿਉਂ ਮਾਰ ਰਿਹਾ ਲੋਕਾਂ ਨੂੰ? ਕਿਉਂ ਨਹੀਂ ਸਹੀ ਗੱਲ ਦੱਸ ਰਿਹਾ ਵੀ ਇਹ ਬਹੁਤ ਵੱਡਾ ਨੁਕਸਾਨ ਹੋਣਾ ਇਸ ਚੀਜ਼ ਦਾ ਯਾਰ? ਉਹ ਲੁਟੇਰੇ ਉਹ ਲੁੱਟਣ ਨੂੰ ਉਹਨਾਂ ਨੂੰ ਪਤਾ ਹੈ ਵੀ ਅਸੀਂ ਮੁੜ ਕੇ ਸਵਾ ਸਾਲ ਰਹਿ ਗਿਆ, ਮੁੜ ਕੇ ਆਉਣਾ ਨਹੀਂ, ਤੇ ਕਿਹੜਾ ਦਵਾ ਦਵ ਜਿੰਨੀ ਵੀ ਜ਼ਮੀਨਾਂ ਨੇ ਇਹਨਾਂ ਨੂੰ ਕਰਕੇ ਆਪਣੇ ਕਬਜ਼ੇ 'ਚ, ਚਾਹੇ ਮੋਟਾ ਕਰਜ਼ਾ ਚੱਕ ਲਓ, ਚਾਹੇ ਕੋਈ ਹੋਰ ਸਕੀਮ ਲਾਓ, ਹਜ਼ਾਰ ਹਜ਼ਾਰ ਰੁਪਈਆ ਉਸ ਬੁੜੀਆਂ ਨੂੰ ਪਾ ਦੇਣ, ਬੀਬੀਆਂ ਨੂੰ ਪਾ ਦੇਣ, ਆ ਸਾਰਾ ਤੁਹਾਡੀਆਂ ਜ਼ਮੀਨਾਂ ਖੋਹ ਕੇ। ਸੋ ਬਹੁਤ ਖਤਰਨਾਕ ਨੀਤੀਆਂ ਖੇਡ ਰਹੇ ਨੇ ਪੰਜਾਬ ਦੇ ਲੋਕੋ। ਤੁਹਾਨੂੰ ਇਹੀ ਅਪੀਲ ਕਰਦਾ ਬਾਈ ਵੀ ਭੁੱਲ ਕੇ ਵੀ ਇੱਕ ਤਾਂ ਕੱਲ੍ਹ ਨੂੰ ਸੈਕਟਰ 35 ਏ ਚੰਡੀਗੜ੍ਹ ਮਿਊਨਿਸਪਲ ਭਵਨ ਨਹੀਂ ਜਾਣਾ। ਮੇਰੀ ਗੱਲ ਨੂੰ ਲੜ ਬੰਨ੍ਹ ਲਓ। ਤੁਹਾਨੂੰ ਗੁੰਮਰਾਹ ਵੀ ਕਰਨਗੇ, ਤੁਹਾਡੀਆਂ ਉੱਥੇ ਵੀਡੀਓ ਬਣਾ ਬਣਾ ਵੀ ਚਲਾਉਣਗੇ, ਤੁਹਾਡੇ ਕੋਲ ਮੀਡੀਆ ਇਹੋ ਜਿਹਾ ਕੌਲੀ ਚੱਟ ਇਹੋ ਜਿਹੇ ਸਵਾਲ ਤੁਹਾਡੇ ਮੂੰਹ 'ਚ ਪਾਊਗਾ, ਜਵਾਬ ਕਢਾਊਗਾ, ਤਾਂ ਕਿ ਇਹਨਾਂ ਦੇ ਪੱਖ 'ਚ ਜਾਣ ਗੱਲਾਂ ਵੀ ਦੇਖੋ ਜੀ ਇੱਥੇ ਤਾਂ ਇੰਨੇ ਇਹਦਾ ਐਵੇਂ ਕਿਸਾਨ ਰੌਲਾ ਪਾਉਂਦੇ ਆ, ਯੂਨੀਅਨ ਨਾਲ ਰੌਲਾ ਪਾਉਂਦੇ। ਹੁਣ ਮੈਨੂੰ ਦੱਸੋ, ਤੁਹਾਡੀਆਂ ਯੂਨੀਅਨਾਂ ਨੂੰ ਕਿਉਂ ਭੰਡ ਰਿਹਾ ਭਗਵੰਤ, ਕਿਉਂ ਨਿੰਦ ਰਹੇ ਆ ਇਹ? ਕਿਉਂਕਿ ਤੁਸੀਂ ਯੂਨੀਅਨ ਤੋਂ ਪਾਸੇ ਹੋਵੋ, ਤੁਹਾਨੂੰ ਨਖੇੜਿਆ ਜਾ ਰਿਹਾ, ਇਕੱਲੇ ਕੱਢਿਆ ਜਾ ਰਿਹਾ। ਇਕੱਲਿਆਂ ਨੂੰ ਦੱਬਣਾ ਸੌਖਾ, ਲੁੱਟਣਾ ਕੁੱਟਣਾ ਮਾਰਨਾ ਸੌਖਾ। ਜੇ ਤੁਸੀਂ ਢਾਂਚੇ 'ਚ ਇੱਕ ਇਕੱਠੇ ਹੋ, ਤੁਹਾਡਾ ਇੱਕ ਹੈ, ਤੁਹਾਨੂੰ ਦੱਬ ਨਹੀਂ ਸਕਦੇ। ਜੇ ਤੁਹਾਡੀਆਂ ਯੂਨੀਅਨਾਂ 'ਚ ਤੁਹਾਨੂੰ ਵਿਸ਼ਵਾਸ ਹੈ ਤਾਂ ਤੁਹਾਨੂੰ ਦੱਬ ਨਹੀਂ ਸਕਦੇ। ਇਸੇ ਕਰਕੇ ਤੁਹਾਡੀਆਂ ਯੂਨੀਅਨਾਂ ਵੀ ਇਹ ਪੈਸੇ ਖਾਂਦੇ ਆ, ਇਹ ਫੰਡ ਇਕੱਠਾ ਕਰਕੇ ਖਾਂਦੇ ਆ। ਭਗਵੰਤ ਬੋਲਦਾ ਇਹ ਗੱਲਾਂ, ਇਹ ਜਗ੍ਹਾ ਨਹੀਂ ਵਜ੍ਹਾ ਦੇਖਦੇ, ਰਾਹ 'ਚ ਬਹਿ ਜਾਂਦੇ ਆ, ਇਹ ਤਾਂ ਝੰਡੇ ਡੰਡਾ ਪਾਈ ਰੱਖਦੇ ਆ, ਇਹ ਲੋਕਾਂ ਦੇ ਨਿੱਜੀ ਮਸਲਿਆਂ 'ਚ ਜਾਣ ਲੱਗ ਗਏ। ਪਤਾ ਕਿਉਂ? ਇਸੇ ਕਰਕੇ ਹੋ ਰਿਹਾ ਬਾਈ ਵੀ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਇਹਨਾਂ ਯੂਨੀਅਨਾਂ ਕੋਲੋਂ ਪਾਸੇ ਕਰ ਦਿੱਤਾ ਜਾਵੇ, ਫਿਰ ਇਕੱਲੇ ਬੰਦੇ ਦਾ ਕੀ ਫਾਹ ਪੈਣਾ? ਇਸ ਕਰਕੇ ਤੁਹਾਨੂੰ ਬੇਨਤੀ ਹੈ ਪੰਜਾਬ ਦੇ ਲੋਕੋ, ਮੈਂ ਪਹਿਲਾਂ ਵੀ ਕਿਹਾ ਸੀ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਆਪਾਂ ਕਰਨਾ। ਜਥੇਬੰਦੀਆਂ ਵੀ ਸਾਡੀਆਂ ਲੱਗੀਆਂ ਹੋਈਆਂ ਨੇ, ਆਪਾਂ ਵੀ ਤੁਰੇ ਹੋਏ ਆ। ਸ਼ਾਂਤਮਈ ਤਰੀਕੇ ਨਾਲ ਜ਼ਬਰ ਦਾ ਮੁਕਾਬਲਾ ਸਬਰ ਨਾਲ, ਏਕੇ ਨਾਲ ਕਰਨਾ, ਸੋਝੀ ਨਾਲ ਕਰਨਾ, ਸਮਝ ਨਾਲ ਕਰਨਾ, ਦਿਮਾਗ ਨਾਲ ਚੱਲੋ। ਧਰਤੀਆਂ ਨਾ ਵੇਚੋ, ਧਰਤੀ ਨਾ ਵੇਚੋ, ਹੱਥ ਬੰਨ੍ਹਾ ਲਓ ਬਾਈ। ਤੁਹਾਡੇ ਦੋਨੇ ਹੱਥ ਮੈਂ ਚਰਨਾਂ ਦੇ ਵਿੱਚ ਤੁਹਾਡੇ ਜੋੜ ਕੇ ਮੈਂ ਬੇਨਤੀ ਕਰਦਾ ਪੰਜਾਬ ਦੇ ਲੋਕੋ, ਜਾਨ ਜਾਂਦੀ ਆ ਜਾਵੇ, ਪਰ ਆਪਣੀ ਧਰਤੀ ਨਾ ਵੇਚੋ, ਆਪਣੀ ਮਾਂ ਨਾ ਵੇਚੋ ਯਾਰ, ਆਪਣੀ ਮਾਂ ਨਾ ਵੇਚੋ ਬਾਈ। ਇਹ ਸਾਡੀਆਂ ਇੱਕ ਜਨਮ ਦੇਣ ਵਾਲੀ ਜਿਹੜੀ ਜੱਗ ਦਿਖਾਉਂਦੀ ਹੈ, ਦੂਜੀ ਬੋਲੀ ਜਿਹੜੀ ਦੁਨੀਆ 'ਚ ਪਛਾਣ ਕਰਾਉਂਦੀ ਹੈ, ਤੇ ਤੀਜੀ ਮਾਂ ਧਰਤੀ ਜਿਹੜੀ ਸਦੀਆਂ ਤੋਂ ਲੈ ਕੇ ਸਾਨੂੰ ਪਾਲਦੀ ਪਲੋਸਦੀ ਤੁਰੀ ਆਈ ਹੈ, ਸਾਡੇ ਪੁਰਖਿਆਂ ਤੋਂ ਲੈ ਕੇ ਸਾਨੂੰ ਸਾਂਭਦੀ ਤੁਰੀ ਆਈ ਹੈ, ਮਰਨ ਤੋਂ ਬਾਅਦ ਆਪਣੇ ਵਿੱਚ ਸਮਾ ਲੈਂਦੀ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਐਵੇਂ ਨੀ ਗੁਰੂ ਪਾਤਸ਼ਾਹ ਨੇ ਕਿਹਾ, ਐਵੇਂ ਨੀ ਗੁਰੂ ਨਾਨਕ ਦੇਵ ਨੇ ਕਿਹਾ, ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ। ਜੁੜ ਜਾਓ ਆਪਣੀਆਂ ਜ਼ਮੀਨਾਂ ਨਾਲ, ਮੁੜਿਓ ਆਪਣੇ ਪਿਤਾ ਪੁਰਖੀ, ਆਪਣੇ ਦਾਦੇ ਪੜਦਾਦਿਆਂ ਦੇ ਪੁਰਖੀ, ਆਪਣੇ ਬਜ਼ੁਰਗਾਂ ਦੇ ਪੁਰਖੀ ਕਿੱਤੇ ਨਾਲ। ਆਜੋ ਮੁੜਿਓ ਪੰਜਾਬ ਦੇ ਲੋਕੋ, ਨੌਜਵਾਨੋ ਮੁੜਿਓ ਕੈਨੇਡਾ ਅਮਰੀਕਾ ਤੋਂ, ਆਜੋ ਯਾਰ ਆਜੋ। ਕੁਛ ਨਹੀਂ ਯਾਰ, ਜੰਨਤ ਆ ਬਾਈ, ਖੇਤਾਂ 'ਚ ਜੰਨਤ ਵਸਦੀ ਆ, ਰੱਬ ਵਸਦਾ ਸਾਡੇ ਖੇਤਾਂ ਦੇ ਰੱਬ। ਐਵੇਂ ਨੀ ਗੁਰੂ ਨਾਨਕ ਪਾਤਸ਼ਾਹ ਨੇ ਹਲ ਦੀ ਮੁੰਨੀ ਫੜਾਈ ਸੀ ਵੀ ਜੇ ਰੱਬ ਨੂੰ ਜਾਣਾ, ਰੱਬ ਦਾ ਰਾਹ ਤਾਂ ਇਹਨਾਂ ਰਾਹਾਂ ਦੇ ਵਿੱਚੋਂ, ਖੇਤੀ ਦੇ ਵਿੱਚੋਂ ਹੋ ਕੇ ਗੁਜ਼ਰਦਾ, ਕਿਉਂਕਿ ਸਬਰ ਸੰਤੋਖ ਗੁਰਬਾਣੀ ਕਹਿੰਦੀ ਹੈ ਤਾਂ ਸਾਨੂੰ ਖੇਤੀ ਨਾਲ ਜੁੜ ਕੇ ਮਿਲਦਾ। ਸਾਰਾ ਦਿਨ ਬੰਦਾ ਰੱਬ ਦਾ ਨਾਮ ਜਪਦਾ ਹੈ, ਸਬਰ ਆਉਂਦਾ ਬੰਦੇ 'ਚ, ਜ਼ਬਰ ਜ਼ੁਲਮ ਦੇ ਖਿਲਾਫ ਲੜਦਾ ਹੈ। ਇਸ ਕਰਕੇ ਬਾਈ ਵਰਤਿਓ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਭੁੱਖਾ ਰਹਿਣਾ ਪੈ ਜੇ, ਜਾਨ ਚਲੀ ਜਾਂਦੀ ਜਾਵੇ, ਪਰ ਜੇ ਕਿੱਲਾ ਵੀ ਆ ਨਾ ਬਾਈ, ਲਿਖ ਕੇ ਲੈ ਲਓ ਬਾਈ, ਖੜ ਜਾਓ 4-5 ਸਾਲ, ਜਦੇ ਮੈਂ ਬਾਰ-ਬਾਰ ਪਿੱਟਦਾ, ਲਾਂਘੇ ਲੂੰਘੇ ਖੁੱਲ ਗਏ, ਤੁਹਾਡੀ ਪੌਂ 12 ਬਾਈ। ਦੁਨੀਆ ਤੁਹਾਡੇ ਕਦਮਾਂ 'ਚ ਹੋਊਗੀ ਜੇ ਪੰਜਾਬ ਦੇ ਲੋਕ ਜ਼ਮੀਨਾਂ ਸਾਂਭ ਗਏ। ਲੱਖਾਂ ਏਕੜ ਜ਼ਮੀਨ, 25-25 30-30 ਲੱਖ ਏਕੜ ਜ਼ਮੀਨ ਅੰਬਾਨੀ, ਅਡਾਨੀ, ਬਿਲ ਗੇਟਸ ਵਰਗੇ ਬੰਦਿਆਂ ਨੇ ਖਰੀਦ ਲਈ। ਉਹ ਕਮਲੇ ਆ?
ਕਿੱਲਾ ਜ਼ਮੀਨ ਵੀ, ਅੱਧਾ ਕਿੱਲਾ ਜ਼ਮੀਨ, ਤੁਸੀਂ ਭੁੱਖੇ ਨਹੀਂ ਮਰਦੇ, ਮੈਥੋਂ ਲੈ ਕੇ ਲੈ ਲਓ, ਖਰਚੇ ਘਟਾ ਲਓ। ਆ ਚੱਕੀ ਫਿਰਦੇ ਆ ਵੱਡੇ ਵੱਡੇ 4x4 tractor, ਇਹ ਘਟਾ ਲਓ। ਵੱਡੀਆਂ ਵੱਡੀਆਂ ਕੋਠੀਆਂ ਛੱਡ ਦਿਓ, ਵਿਆਹਾਂ ਦੇ ਖਰਚੇ ਛੱਡ ਦਿਓ, ਭੋਗਾਂ ਦੇ ਖਰਚੇ ਛੱਡ ਦਿਓ, ਵੱਡੀਆਂ ਗੱਡੀਆਂ ਦੇ ਖਰਚੇ ਘਟਾ ਦਿਓ, ਦਾਰੂ ਪੀਣੀ ਛੱਡ ਦਿਓ। ਸਾਂਭ ਲਓ ਆਪਣੀਆਂ ਆਉਣ ਵਾਲੀਆਂ ਨਸਲਾਂ ਦੀ ਖਾਤਰ। ਇਹ ਮੁੜ ਕੇ ਰੱਦੀ ਦਾ ਰੱਦੀ ਪੰਨਾ ਬਣ ਜਾਵਾਂਗੇ। ਉਹ ਕਦੇ ਇੱਥੇ ਪੰਜਾਬ ਹੋਇਆ ਕਰਦਾ ਸੀ, ਪੜ੍ਹਿਆ ਜਾਇਆ ਕਰਨਗੇ ਕਦੇ ਗੱਲਾਂ ਨਾ। ਇਹ ਗੱਲਾਂ ਤੇ ਆਓ ਮੇਰਾ ਵੀਰ। ਇਹ 4 ਦਿਨ ਦੀ ਜ਼ਿੰਦਗੀ ਹੈ, ਗੱਡੀ ਲੈ ਕੇ ਇੱਧਰ ਭੱਜ ਗਏ, ਉੱਧਰ ਭੱਜ ਗਏ, ਆਹ ਕਰ ਲਿਆ, ਉਹ ਕਰ ਲਿਆ, ਮੁੜ ਕੇ ਪਛਤਾਓਗੇ ਬਾਈ। ਹੁਣ ਬੇਨਤੀ ਇਹੀ ਹੈ ਬਾਈ, ਗੱਲਾਂ ਬਹੁਤ ਹੋ ਗਈਆਂ, ਰੱਬ ਦਾ ਵਾਸਤਾ ਆਪਣੀ ਧਰਤੀ ਨਾ ਵੇਚੋ। ਮੈਂ ਕਹਿੰਦਾ ਤੁਹਾਨੂੰ ਕੋਈ 100 ਕਰੋੜ ਵੀ ਦੇਵੇ, 500 ਕਰੋੜ ਵੀ ਦੇਵੇ, ਉਹ ਪੈਸਾ ਰੋਜ਼ ਘਟਦਾ ਹੈ। ਕਾਗਜ਼ ਦੀ ਕੋਈ ਕੀਮਤ ਨਹੀਂ, ਕਾਗਜ਼ ਰੋਜ਼ ਘਟਦਾ ਥੱਲੇ ਨੂੰ ਜਾਂਦਾ ਹੈ। ਤੁਹਾਡੀ ਧਰਤੀ ਰੋਜ਼ ਵੱਧਦੀ ਹੈ, ਉਹਦੀ ਕੀਮਤ ਵੱਧਦੀ ਹੈ। ਕਿਉਂ? ਆਬਾਦੀ ਵੱਧਦੀ ਹੈ, ਭੋਜਨ ਦੀ ਮੰਗ ਵੱਧ ਰਹੀ ਹੈ, ਤੇ ਤੁਹਾਡੀ ਧਰਤੀ ਦੀ ਕੀਮਤ ਪੈਣੀ ਪੈਣੀ ਬਾਈ। ਬਹੁਤ ਜ਼ਰਖੇਜ਼ ਧਰਤੀ ਤੁਹਾਡੇ ਕੋਲੇ। ਐਵੇਂ ਨਹੀਂ ਕਹਾਵਤਾਂ ਬਣੀਆਂ, ਬੰਦਾ ਵੱਢ ਕੇ ਦੱਬ ਦਿਓ, ਉਹ ਵੀ ਹਰਾ ਹੋ ਜਾਊਗਾ। ਸੋ ਇੰਨੀ ਬੇਨਤੀ, ਇਹ ਮੇਰੀ ਗੱਲ ਨੂੰ ਘਰ ਘਰ ਤੱਕ ਪਹੁੰਚਾ ਦਿਓ, ਹਰ ਕਿਸਾਨ ਤੱਕ ਪਹੁੰਚਾ ਦਿਓ, ਮਜ਼ਦੂਰ ਤੱਕ ਪਹੁੰਚਾ ਜਿਹੜਾ ਬੰਦਾ ਰੋਟੀ ਖਾਂਦਾ ਪਹੁੰਚਾ ਦਿਓ, ਸਾਂਝਾ ਕਰਕੇ ਹਰ ਘਰ ਤੱਕ ਚਾਹੀਦੀ ਹੈ।
ਸ਼ੇਅਰ ਕਰ ਦਿਓ ਬਾਈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਹੜਾ ਵੀ ਪੰਜਾਬ ਨਾਲ, ਪੰਜਾਬੀਅਤ ਨਾਲ ਪਿਆਰ ਕਰਦਾ ਵਾ, ਬਾਈ ਦੀ ਗੱਲ ਨੂੰ ਅੱਗੇ ਸ਼ੇਅਰ ਕਰ ਦਿਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ।
ਕੱਲ੍ਹ ਨੂੰ ਸਰਕਾਰ ਨੇ ਸੈਕਟਰ 35 ਚੰਡੀਗੜ੍ਹ ਮਿਊਨਿਸਪਲ ਮੀਟਿੰਗ ਸੱਦੀ ਹੈ ਕਿਸਾਨਾਂ ਨੂੰ, ਜਿਨ੍ਹਾਂ ਦੀਆਂ ਜ਼ਮੀਨਾਂ ਪਿੰਡਾਂ ਦੀਆਂ ਲੈਂਡ ਪੂਲਿੰਗ ਨੀਤੀ ਦਾ ਅਸੀਂ ਐਕਵਾਇਰ ਕਰਨ ਜਾ ਰਹੇ ਹਾਂ, ਗੁੰਮਰਾਹ ਕਰਕੇ ਲੋਕਾਂ ਨੂੰ ਉੱਥੇ ਮੀਡੀਆ ਚਲਾਉਣਗੇ ਵੀ ਦੇਖੋ ਅਸੀਂ ਲੋਕ ਇਕੱਠੇ ਕਰ ਲਏ, ਲੋਕ ਸਾਡੇ ਨਾਲ ਸਹਿਮਤ ਆ, ਇਹਦਾ ਬਿਨਾਂ ਗੱਲ ਤੋਂ ਰੌਲਾ ਪਾਉਂਦੇ ਆ। ਸੋ ਕੱਲ੍ਹ ਨੂੰ ਕਿਸੇ ਵੀ ਕੀਮਤ ਦੇ ਉੱਤੇ ਮੂੰਹ ਠੋਕ ਕੇ ਜਵਾਬ ਦਿਓ। ਜਿੰਨੇ ਪਿੰਡਾਂ 'ਚ ਮੈਨੂੰ ਫੋਨ ਆਏ ਆ, ਮੈਂ ਸਾਰਿਆਂ ਨੂੰ ਕਿਹਾ, ਮੈਂ ਜਾਣਾ ਨਹੀਂ ਉੱਥੇ। ਹੋ ਸਕਦਾ ਇਹ ਮੇਰੇ ਤੇ ਕੋਈ ਪਰਚਾ ਵੀ ਕਰ ਦੇਣ ਕੱਲ੍ਹ ਨੂੰ, ਇਹ ਲੋਕਾਂ ਨੂੰ ਗੁੰਮਰਾਹ ਕਰਦਾ, ਇਹ ਜਾਣ ਨਹੀਂ ਦਿੰਦਾ, ਇਹ ਐ ਨਹੀਂ ਕਰਦਾ, ਇਹ ਲੋਕਾਂ ਨੂੰ ਗਲਤ ਰਾਹੇ ਪਾਉਂਦਾ। ਇਹ ਕੋਈ ਗੱਲ ਨਹੀਂ ਯਾਰ, ਇਹਨਾਂ ਦੇ ਪਰਚਿਆਂ ਦੀ ਕੋਈ ਪਰਵਾਹ ਨਹੀਂ, ਜੋ ਮਰਜ਼ੀ ਇਹਨਾਂ ਨੇ ਕਰਨਾ ਕਰਨ ਦੇ, ਪਰ ਜਿੰਨਾ ਚਿਰ ਘੰਡੀ ਸਾਹ ਨਾ, ਉਹਨਾਂ ਲਈ, ਪੰਜਾਬ ਲਈ, ਆਪਣੇ ਲੋਕਾਂ ਲਈ, ਆਪਣੀਆਂ ਨਸਲਾਂ ਲਈ ਬੋਲਦੇ ਰਵਾਂਗੇ, ਹਿੱਕ ਠੋਕ ਕੇ ਬੋਲਾਂਗੇ, ਤੇ ਬੋਲੇ ਆ ਤੇ ਬੋਲਦੇ ਰਹਾਂਗੇ। ਧੰਨਵਾਦ।
ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਤੁਸੀਂ ਸੁਣਿਆ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਜੋ ਕੱਲ੍ਹ ਸੈਕਟਰ 35A Chandigarh municipal ਦਫ਼ਤਰ ਦੇ ਵਿੱਚ, ਭਵਨ ਦੇ ਵਿੱਚ ਜੋ ਮੀਟਿੰਗ ਰੱਖੀ ਗਈ ਹੈ, ਜੋ ਪੰਜਾਬ ਦੇ ਕਿਸਾਨਾਂ ਨੂੰ ਸੱਦਾ ਦਿੱਤਾ ਗਿਆ ਹੈ, ਜੋ ਕਿ ਲੈਂਡ ਪੂਲਿੰਗ ਨੀਤੀ ਹੈ, ਉਸ ਪ੍ਰਤੀ ਮੀਟਿੰਗ ਰੱਖੀ ਗਈ ਹੈ, ਉਸ ਵਿੱਚ ਨਾ ਜਾਣ ਦਾ ਪੰਜਾਬ ਦੇ ਲੋਕਾਂ ਨੂੰ ਸੱਦਾ ਦਿੱਤਾ ਗਿਆ ਹੈ, ਨਾ ਜਾਣ ਦੀ ਅਪੀਲ ਕੀਤੀ ਗਈ ਹੈ ਇਸ ਵੀਡੀਓ ਦੇ ਵਿੱਚ ਲੱਖਾ ਸਿੰਘ ਸਿਧਾਣਾ ਦੇ ਵੱਲੋਂ। ਤਾਂ ਤੁਹਾਡੇ ਲੱਖਾ ਸਿੰਘ ਸਿਧਾਣਾ ਦੇ ਇਹਨਾਂ ਵਿਚਾਰਾਂ ਪ੍ਰਤੀ ਕੀ ਵਿਚਾਰ ਨੇ? ਕਮੈਂਟ ਕਰਕੇ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ ਅਤੇ ਇਹ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਲੈ ਕੇ, ਉਦੋਂ ਤੱਕ ਰੱਬ ਰਾਖਾ।